ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਵਧੀਆ ਹੋਵੋਗੇ। ਅਸੀਂ ਵੀ ਵਧੀਆ ਵਾਂ ਤੇ ਹੁਣੇ ਹੀ ਉੱਠੇ ਸੀ ਸਵੇਰ ਦੇ ਟਾਈਮ।
ਮੋਟੇ ਜਾਣਾ ਨਹੀਂ?
ਜਾਣਾ ਹੈ, ਅਸੀਂ ਅੱਜ ਜਾਣਾ ਏ ਜੀਰੇ, ਮੋਗੇ ਤੋਂ ਅੱਗੇ ਜੀਰਾ ਸ਼ਹਿਰ ਹੈ ਜਿਹੜਾ, ਉੱਥੇ ਸਰਕਾਰੀ ਹੋਸਪਿਟਲ ਸੁਣਿਆ ਹੈ। ਉੱਥੇ ਜਾ ਕੇ ਕਹਿੰਦੇ ਸਾਰਿਆਂ ਦੇ ਕੰਮ ਛੇਤੀ ਬਣ ਜਾਂਦੇ ਆ। ਪਰ ਮੇਨ ਤਾਂ ਇਹ ਹੈ ਨਾ, ਅੱਜ ਵੀ ਅਗਰ ਅਸੀਂ ਜਾਵਾਂਗੇ ਤੇ ਮੇਨ ਉਹਨਾਂ ਨੇ ਸਭ ਤੋਂ ਪਹਿਲੇ ਟੈਸਟ ਕਰਾ ਕੇ, ਟੈਸਟ ਕਰਾਉਣ ਵਾਸਤੇ ਹੀ ਕਹਿਣਾ ਹੈ ਕਿ ਟੈਸਟ ਕਰਾਓ। ਅੱਜ ਦਵਾਈ ਤਾਂ ਮਿਲ ਨਹੀਂ ਜਾਣੀ। ਗੱਲ ਤਾਂ ਉਹੀ ਹੈ ਕਿ ਦੋ ਗੇੜੇ ਲੱਗਣੇ ਹੀ ਪੈਣੇ ਆ ਤੇ ਫਿਰ ਰਿਪੋਰਟ ਦਾ ਚੱਕਰ ਹੈ। ਹੁਣ ਰਿਪੋਰਟ ਕਦੋਂ ਦੇਣਗੇ, ਕਦੋਂ ਨਹੀਂ ਦੇਣਗੇ, ਤਾਂ ਕਰਕੇ।
ਹਫ਼ਤੇ ਨੂੰ ਆਊ।
ਹਫ਼ਤੇ ਬਾਅਦ। ਤੇ ਰਾਤ ਕੀ ਹੋਇਆ, ਰੋਟੀ ਰੂਟੀ ਖਾ ਖਾ ਲਈ, ਚਲੋ ਅਸੀਂ ਵੀਡੀਓ ਪਾਤੀ। ਤੇ ਜਪਨੂਰ ਚੰਗੀ ਭਲੀ ਸੀ। ਜਪਨੂਰ ਇੱਕ ਤੇ ਸੋ ਕੇ ਉੱਠੀ ਸੀ, ਗਲਤ ਟਾਈਮ 'ਤੇ ਸੋ ਗਈ ਤੇ ਇਹਨੂੰ ਪਤਾ ਨਹੀਂ ਕੀ ਹੋਇਆ, ਕਿਉਂਕਿ ਪਰਸੋਂ ਚੌਥ ਜਦੋਂ ਮਤਲਬ ਜਪਨੂਰ ਦੀ ਤਾਈ ਦੇ ਘਰੇ ਪ੍ਰੋਗਰਾਮ ਸੀ ਨਾ, ਤੇ ਉੱਥੇ ਆਉਣਾ ਜਾਣਾ ਹੋ ਰਿਹਾ ਸੀ ਡੇਲੀ, ਆਪਾਂ ਆਉਂਦੇ ਸੀ, ਸਵੇਰੇ ਜਾਂਦੇ ਸੀ, ਆਉਂਦੇ ਜਾਂਦੇ।
ਤੇ ਪੈਰ ਪੂਰ ਨੰਗੇ ਤੁਰੀ ਫਿਰਦੀ ਰਹੀ।
ਤੇ ਇੱਕ ਤੇ ਗਰਮੀ ਬੜੀ ਹੈਗੀ ਹੈ, ਹਨਾ, ਤੇ ਇਹਨੂੰ ਗਰਮੀ ਲੱਗ ਲੱਗ ਗਈ ਤੇ ਰਾਤ ਦੀ ਨਾ ਤਬੀਅਤ ਇਹਦੀ ਵੀ ਖਰਾਬ ਹੈ, ਵੋਮਿਟਿੰਗ, ਫੂਡ ਪੋਇਜ਼ਨਿੰਗ ਹੋਈ ਪਈ ਹੈ ਦੋਨੋਂ ਪਾਸੋਂ ਇਹਨੂੰ।
ਹੁਣ ਫੁਹਾਰੇ ਜਿਹੇ ਮਾਰੀ ਜਾਂਦੀ ਆ।
ਤੇ ਹੁਣ ਮੈਨੂੰ ਇਹੀ ਹੈ ਕਿ ਜੇ ਮੈਂ ਜਾਣਾ ਤੇ ਜਪਨੂਰ ਨੂੰ ਵੀ ਦਿਖਾ ਕੇ ਲਿਆਵਾਂ। ਤੇ ਹੁਣ ਵੀ ਬਸ ਘੁੰਮੀ ਜਾ ਰਹੀ ਹੈ ਤੇ ਅਸੀਂ ਛੇਤੀ ਹੀ ਜਾਣਾ ਹੈ ਉੱਥੇ ਵਾਸਤੇ, ਕਿਉਂਕਿ ਹੁਣ ਅੱਠ ਵੱਜ ਗਏ ਨੇ।
ਕਿਉਂਕਿ ਮੋਗੇ ਤਾਂ ਬਾਰਾਂ ਤੋਂ ਪਹਿਲਾਂ ਪਹਿਲਾਂ ਟੈਟ ਕਰਦੇ ਆ, ਉੱਥੇ ਕਿੱਦਾਂ ਨਹੀਂ ਜਾਣਾ।
ਅੱਠ ਵੱਜ ਗਏ, ਨੌ, ਜ਼ਿਆਦਾ ਤੋਂ ਜ਼ਿਆਦਾ ਨੌ ਵਜੇ ਤੱਕ ਅਸੀਂ ਨਿਕਲਣਾ ਬਸ ਜਾ ਕੇ। ਤੇ ਨਾਸ਼ਤਾ ਪਾਣੀ ਤਾਂ ਮੈਨੂੰ ਨਹੀਂ ਲੱਗਦਾ ਹੋਊਗਾ, ਕਿਉਂਕਿ ਅਸੀਂ ਚਾਹ ਹੀ ਚਾਹ ਹੀ ਪੀਤੀ ਹੈ। ਚਾਹ ਹੀ ਪੀਤੀ, ਚਾਹ ਪੀ ਕੇ ਨਾ ਥੋ ਇਹ ਹੁੰਦਾ ਸਵੇਰੇ, ਕਿਉਂਕਿ ਤੁਹਾਡੇ ਭਾਜੀ ਤਾਂ ਖਾਂਦੇ ਨਹੀਂ ਹੈ ਤੇ ਪੀਂਦੇ ਹੈ ਨਾ। ਹੁਣ ਚਾਹ ਮੈਂ ਵੀ ਛੱਡਤੀ ਸੀ ਤੇ ਮੈਨੂੰ ਇਹ ਕਿ ਚੱਲ ਹਜੇ ਤਾਂ ਕੁਛ ਖਾਣਾ ਪੀਣਾ ਨਹੀਂ, ਆਪਣਾ ਬਣਾ ਲੈਂਦੇ ਹਾਂ ਚਾਹ। ਤੇ ਜੱਪੂ ਦੇਖੋ ਸਵੇਰੇ ਸਵੇਰੇ ਚਸ਼ਮੇ ਲਾ ਰਿਹਾ ਪੁੱਤ। ਹੈਂ, ਉੱਠ ਗਿਆ ਸੀ ਹੈਂ? ਜਪਨੂਰ ਦੇ ਉੱਠਦੇ ਉੱਠਦੇ ਸਾਰੀ ਦਰਸ਼ਨ ਹੋਏ ਗਿਰਨ ਦੇ ਤੇ ਉਹਨੂੰ ਨੱਕ ਤੇ ਚੋਟ ਲੱਗ ਗਈ ਹੈ। ਅੱਧਾ ਘੰਟਾ ਹੋ ਗਿਆ ਸੀ ਉੱਠੇ ਹੋਏ ਨੂੰ ਤੇ ਮੈਨੂੰ ਇਹ ਕਿ ਚੱਲ ਤਿਆਰ ਹੋ ਹੀ ਜਾਣਾ ਇੱਕ ਘੰਟੇ ਤੱਕ ਥੋੜ੍ਹਾ ਜਿਹਾ।
ਜੱਪ ਨੂੰ ਫਿਰਦਾ ਫੁਹਾਰੇ ਮਾਰਦਾ।
ਇੱਕੋ ਦਮ ਉੱਠ ਕੇ ਨਾ ਸੁਸਤੀ ਜਿਹੀ ਨਹੀਂ ਉਤਰਦੀ, ਉਹ ਹੋਰ ਸਰੀਰ ਜਿਹਾ ਡਾਊਨ ਹੋ ਜਾਂਦਾ। ਤੇ ਜਪਨੂਰ ਉੱਠੀ ਜੋ ਆਪਣੇ ਵੱਲੋਂ ਚੱਪਲ ਪਾਉਣ ਲੱਗੀ ਤੇ ਚੱਪਲ ਪਾਉਂਦੇ ਪਾਉਂਦੇ ਜਿਹੜਾ ਡਰੈਸਿੰਗ ਤੇ ਡਰਾਇਰ ਨਾਲ, ਡਰਾਇਰ ਕਹਿ ਰਹੀ ਆ, ਜਿਹੜਾ ਬੋਕਸ ਹੁੰਦਾ ਇਹਦਾ, ਡਰੋ ਜਿਹੜਾ ਹੁੰਦਾ, ਉਹਦੇ 'ਚ ਇਹਦਾ ਨਾ ਪੈਰ ਫਿਸਲ ਗਿਆ ਚੱਪਲ ਤੋਂ ਤੇ ਆਪਣਾ ਇਹਦਾ ਨੱਕ ਭੰਨਿਆ ਗਿਆ। ਜੱਪੂ, ਚੋਟ ਕਿੱਥੇ ਲੱਗੀ ਹੈ? ਦਿਖਾਈ, ਦਿਖਾਈ। ਆ ਦੇਖ ਇੱਧਰ ਆ ਯਾਰ, ਲੱਗਾ ਨੱਕ ਤੇ ਝਰੀਟ। ਬਸ ਫਿਰ ਤਿਆਰ ਹੋ ਜਾਈਏ ਹੁਣ, ਹੈਂ, ਤਿਆਰ ਹੋ ਜਾਈਏ, ਕਿੱਥੇ ਜਾਣਾ?
ਜੱਪੂ ਦਾ ਇਸ਼ਾਰਾ ਹੀ ਕਾਫੀ ਹੈ, ਜੱਪੂ ਕਰੀ ਕਰਦਾ ਛੂ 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 ਛੂ।
ਜੂੰਡੀਆਂ ਵੇਖੀ ਕਿੱਥੇ ਜਾ ਰਹੀਆਂ, ਜੂੜੀਆਂ ਕਿੱਥੇ ਜਾ ਰਹੀਆਂ ਜੱਪੂ ਦੀਆਂ?
ਬਾਕੀ ਇਹ ਕਿ ਇਹਨੂੰ ਗਰਮੀ ਨਾ ਮੈਨੂੰ ਮੁਸ਼ਕਿਲ ਬੜਾ ਲੱਗ ਰਿਹਾ, ਔਖਾ। ਅਤੇ ਦਵਾਈ ਲੈ ਕੇ ਐ ਨਾ ਹੋਵੇ ਹੈ ਨਾ ਆਪਣਾ ਆਪ ਅਰਜੀਤ ਦੀ ਦਵਾਈ ਲਿਆਂਦੇ ਲਿਆਂਦੇ ਆਪ ਹੀ ਆਪਾਂ ਬਿਮਾਰ ਪੈ ਜਾਈਏ। ਗਲਾ ਤਾਂ ਮੇਰਾ ਪਹਿਲਾਂ ਹੀ ਬੈਠਾ ਪਿਆ ਹੈ ਮੋਟੇ, ਗਲਾ ਤਾਂ ਮੇਰਾ ਪਹਿਲਾਂ ਹੀ ਬੈਠਾ ਪਿਆ।
ਹਾਂ,
ਇਹ ਸਾਰੇ ਨਾ ਪਤਾ ਕੀ, ਜਦੋਂ ਗਰਮੀ ਆ ਜਾਂਦੀ ਨਾ ਇੱਕੋ ਦਮ, ਆਪਾਂ ਗਰਮੀ ਗਰਮੀ ਕਰਕੇ ਇਹ ਆਪਣਾ ਆਪਾਂ ਆਪ ਖਰਾਬ ਕਰਦੇ ਹਾਂ ਗਰਮੀ ਕਰਕੇ। ਜਿਹੜਾ ਨਵੰਬਰ ਅਕਤੂਬਰ ਤੋਂ ਨਵੰਬਰ ਦਾ ਮੌਸਮ ਹੁੰਦਾ ਨਾ, ਉਹ ਹਜੇ ਸਹੀ ਹੁੰਦਾ, ਕਿਉਂਕਿ ਸਰਦੀ 'ਚ ਕਨਵਰਟ ਹੋ ਜਾਂਦਾ ਅਤੇ ਸਰਦੀ ਇੰਨਾ ਹੁੰਦਾ ਨਹੀਂ, ਕਿਉਂਕਿ ਆਪਾਂ ਗਰਮ ਕੱਪੜੇ ਪਾਉਣ ਲੱਗ ਜਾਂਦੇ, ਸਰੀਰ ਗਰਮ ਹੋ। ਅਤੇ ਇੱਥੇ ਇਹ ਹੁੰਦਾ ਕਿ ਗਰਮ ਕੱਪੜੇ, ਹਾਂ, ਇੱਥੇ ਆਪਾਂ ਕੱਪੜੇ ਗਰਮ ਉਤਾਰ ਕੇ ਆਪਣਾ ਪਤਲੇ ਪਾਉਣੇ ਅਤੇ ਏ ਸੀ, ਠੰਡਾ ਪਾਣੀ, ਠੰਡੀਆਂ ਚੀਜ਼ਾਂ ਖਾਣ ਦੇ ਵੱਲ ਹੋ ਜਾਂਦੇ ਹਾਂ, ਤਾਂ ਕਰਕੇ ਜ਼ਿਆਦਾ ਤਬੀਅਤ ਇੱਧਰ ਖਰਾਬ ਹੋ ਜਾਂਦੀ ਹੈ।
ਆਪਾਂ ਲਾਉਣ ਦੀ ਕਰਦੇ ਆ।
ਬਾਕੀ ਤੁਹਾਡੀ ਦਵਾਈ। ਅਤੇ ਅਸੀਂ ਹੁਣ ਚੱਲੇ ਹਾਂ ਜੀਰੇ। ਪਹੁੰਚਦੇ ਅਤੇ ਰਸਤੇ ਦੇ ਵਿੱਚ ਕਾਫੀ ਆ ਦਿੱਕਤਾਂ ਆ ਆ ਰਹੀਆਂ, ਕਿਉਂਕਿ ਇੱਕ ਤਾਂ ਟਰੈਫਿਕ ਹੈ, ਉੱਤੋਂ ਦੀ ਗਰਮੀ ਹੈਗੀ ਹੈ। ਸਾਨੂੰ ਪਿੱਛੇ ਵੀ ਬੜਾ ਟਰੈਫਿਕ ਮਿਲਿਆ ਬਾਘੇ ਪੁਰਾਣੇ ਦੇ ਕੋਲ, ਤਾਂ ਕਿ ਰਸਤਾ ਮਤਲਬ ਇਹ ਕਿ ਰ ਰਸਤੇ ਤਾਂ ਬਹੁਤ ਹੈਗੇ ਨੇ, ਪਰ ਜਿਹੜੇ ਰਸਤੇ 'ਚ ਆਪਾਂ ਆ ਜਾਂਦੇ ਹਾਂ ਤਾਂ ਉੱਥੇ ਟਰੈਫਿਕ ਹੀ ਮਿਲਦਾ ਏ। ਬਾਕੀ ਰਹੀ ਦਿੱਕਤ, ਹੁਣ ਇਹ ਕਿ ਵਾਹਿਗੁਰੂ ਉੱਥੇ ਮਿਹਰ ਕਰਦੇ ਥੋੜ੍ਹੀ ਜਿਹੀ ਅਤੇ ਆਪਣਾ ਪਹੁੰਚ ਜਾਈਏ। ਜਪਨੂਰ ਵੀ ਸ ਸੋ ਗਈ ਹੈ ਰਸਤੇ ਦੇ ਵਿੱਚ ਆਉਂਦੀ ਆਉਂਦੀ। ਅਤੇ ਬਾਕੀ ਦਿੱਕਤ ਬਹੁਤ ਆ ਰਹੀ ਹੈ ਗਰਮੀ ਦੇ ਵਿੱਚ ਨਿਕਲਣਾ। ਅਤੇ ਬਾਕੀ ਇਹ ਹੈ ਕਿ ਮੈਨੂੰ ਇਹ ਤੁਹਾਡੇ ਭਾਅ ਜੀ ਨੂੰ ਦਵਾਈ ਵਧੀਆ ਟਾਈਮ ਨਾਲ ਮਿਲ ਜੇ ਅਤੇ ਬਾਕੀ ਚਲੋ ਆਉਣਾ ਜਾਣਾ ਤਾਂ ਰੱਬ ਹੋਸਪਿਟਲਾਂ ਦਾ ਨਾ ਹੀ ਕਰਾਈਏ। ਅਤੇ ਗਰਮੀ ਵੀ ਐਡੀ ਹੈ, ਉੱਤੋਂ ਦੀ ਕਣਕ ਵੀ ਪੱਕੀ ਪਈ ਹੈ, ਤਾਂ ਕਿ ਸਾਰੇ ਆਪਣਾ ਕਰ ਸਕੀਏ।
ਆ ਦੇਖੋ, ਰਿਪੋਰਟਾਂ ਲੈ ਲਈਆਂ ਤੇ
ਹਾਂ ਹਾਂ, ਖੜਕਾ ਆ ਰਿਹਾ ਉਹਦਾ।
ਤੇ ਰਿਪੋਰਟਾਂ ਜਾਣੀ ਕਿ ਇਕੱਠੀਆਂ ਹੀ ਜਿੰਨੀਆਂ ਸੀਗੀਆਂ। ਮੈਂ ਮੋਗੇ ਡਾਕਟਰ ਮੋਗੇ ਡਾਕਟਰ ਨੂੰ ਕਿਹਾ ਸੀਗਾ ਵੀ ਭਾਈ ਮੈਨੂੰ ਸਾਰੇ ਕਰਦੇ, ਵਾਰ-ਵਾਰ ਆਉਣਾ ਜਾਣਾ ਔਖਾ ਹਨਾ, ਤੇ ਉਹਨੇ ਫਿਰ ਵੀ ਦੋ ਹੀ ਲਿਖੇ ਸੀਗੇ।
ਚਾਰ ਟੈਸਟ ਲਿਖੇ ਆ ਤੁਹਾਡੇ। ਕਿੱਥੇ ਭਾਜੀ ਗੱਡੀ?
ਤੇ ਇਹਨਾਂ ਨੇ ਜਾਣੀ ਚਾਰ ਟੈਸਟ ਲਏ ਤੇ ਚਾਰੇ ਦੇ ਚਾਰੇ
ਅਸੀਂ ਉੱਥੇ ਹੀ ਸੀ ਜਿੱਥੇ ਪਰਚੀ ਕਟਵਾਈ।
ਗੱਡੀ ਦੇ ਅੰਦਰ ਹੀ ਹੈ।
ਅਸੀਂ ਉਹ ਕਰ ਲਏ। ਤੇ ਜਪਨੂਰ ਆ ਗਿਆ।
ਗੱਡੀ ਹੋ ਖੜੀ ਆ।
ਉਹ ਵੇ ਤੈਨੂੰ ਮੈਂ ਕਹੀ ਤਾਂ ਜਾਂਦਾ ਇੱਧਰ ਪਿੱਛੇ ਤਾਂ ਗੱਡੀ ਹੈ ਨਹੀਂ ਕੋਈ।
ਅੱਛਾ, ਗੱਡੀ ਦੇ ਅੰਦਰ ਹੈ।
ਓ ਜੱਪੂ,
ਚਲੋ ਚਲੀਏ, ਆ ਜਾ, ਉਤਰ ਜਾ।
ਆ ਜੱਪੂ,
ਜੱਪੂ, ਉਹ ਦੇਖੋ ਓਏ।
ਆ ਵੇ ਓਏ ਜੱਪੂ, ਜੱਪੂ ਕਿੱਥੇ ਖੜਾ?
ਆ ਵੇ ਓਏ, ਉਧਰ ਚੱਲ, ਉਧਰ
ਜੀਰੇ।
ਉਹਦਾ ਮੂਡ ਨਹੀਂ ਹੈਗਾ।
ਜੱਪੂ ਜੀਰੇ ਆ।
ਉਹ ਗੱਡੀ ਦੀ ਗੱਲ ਕਰੀ ਜਾ ਰਹੀ ਸਾਰਾ।
ਚਲੋ ਆਪਾਂ ਗੱਡੀ ਕੋਲ ਚੱਲ ਗਏ, ਚੱਲ ਗਏ।
ਚਲੀ ਆ ਜਾ ਬੱਗੇ। ਹਾਂ, ਗੱਡੀ ਕਿੱਥੇ?
ਆਹ ਗੱਡੀ ਆ।
ਉਹ
ਮੈਂ ਗੱਡੀ ਪਤਾ ਕਿੱਥੋਂ ਪਛਾਣਨੀ ਸੀਗੀ? ਹੈਂ, ਗੱਡੀ ਮੂਹਰੋਂ ਦਸਵੇਂ ਪਾਤਸ਼ਾਹ ਦੀ ਫੋਟੋ ਤੋਂ ਪਛਾਣ ਕਰਨੀ ਸੀ ਗੱਡੀ ਦਾ, ਊਂ ਤਾਂ ਮੈਨੂੰ ਪਤਾ ਨਹੀਂ ਲੱਗਦਾ ਨੰਬਰਾਂ ਨੰਬਰਾਂ ਤੋਂ।
ਫੋਟੋ ਨਹੀਂ ਲੱਗੀ ਹੋਈ, ਵਾਹਿਗੁਰੂ ਲਿਖਿਆ।
ਦਸਵੇਂ ਪਾਤਸ਼ਾਹ ਦੀ ਲੱਗੀ ਵੀ ਆ, ਸਰੂਪ ਹੈਗਾ ਆਹ ਵੀ ਲੱਗਿਆ ਵਾ।
ਮੈਂ ਅੱਗੇ ਸਮਝੀ ਜਾਂਦੀ, ਮੈਂ ਤਾਂ ਵਾਹਿਗੁਰੂ ਦੇ
ਹਾਂ, ਉਹ ਵੀ ਸਰੂਪ ਲੱਗਿਆ।
ਠੰਡਾ ਲੱਗਾ। ਬਸ ਹੁਣ ਰਿਪੋਰਟ।
ਦੋ ਵਜੇ ਤੱਕ ਖੜ ਗਏ।
ਇੱਥੇ ਕਿੱਥੇ ਖੜ ਜਾਂਗੇ? ਹਜੇ ਤਾਂ ਟਾਈਮ ਦਸ ਵੀ ਨਹੀਂ ਹੋਇਆ, ਦਸ ਵਜੇ। ਇੱਥੇ ਤਾਂ ਨਹੀਂ ਰੁਕ ਸਕਦੇ। ਪਰਚੀ ਤਾਂ ਇਹਨਾਂ ਕੋਲ ਹੀ ਰਹਿਣੀ ਹੈ, ਉੱਥੇ ਉੱਤੇ ਹੀ ਲਿਖ ਕੇ ਦੇ ਦੇਣਾ।
ਹਾਂ, ਪੁੱਛ ਲਾ ਮਾੜਾ।
ਉੱਥੇ ਹੀ ਲਿਖੇ ਪਰਚੀ ਆ ਉਹਨਾਂ ਨੇ ਉੱਤੇ ਹੀ ਲਿਖ ਕੇ।
ਅਸੀਂ ਖੜੇ ਆ, ਜੱਪ ਨੂੰ ਕਹਿੰਦਾ ਮੈਨੂੰ ਖਵਾਓ ਕੁਛ ਨਾ ਕੁਛ, ਤਾਂ ਕਰਕੇ ਸਾਨੂੰ ਖੜਨਾ ਪੈ ਗਿਆ।
ਜੱਪੂ ਵੀ ਸਹੀ ਨਹੀਂ। ਕੀ ਲੈਣਾ ਇਹਦੇ ਚੋਂ? ਪੈਸੇ ਚੀਜੀ ਉੱਥੋਂ ਲੈਂਦੇ ਹਾਂ, ਹੁਣੇ ਲੈਂਦੇ ਆ ਪੁੱਤ।
ਇਹ ਗੁਰਾ ਭਾਈ ਮੋਗੇ ਮੋਗੇ ਖੜੇ ਆ ਤੇ ਬਸ।
ਬੱਸ ਸਟੈਂਡ ਦੇ ਸਾਹਮਣੇ ਹਾਈਵੇ ਵਾਲਾ ਬਾਜ਼ਾਰ, ਮੇਨ ਮਾਰਕੀਟ.
ਹਾਂ, ਮੈਂ ਮੈਨੂੰ ਮਾਰ ਜੱਪ ਸਿੰਘ।
U I D card ਤੁਹਾਡੇ ਕੋਲ ਹੈ?
ਹਾਂ ਹਾਂ,
ਹੈਂ? ਤੇ ਆਧਾਰ ਕਾਰਡ ਵੀ ਤੁਹਾਡੇ ਕੋਲ ਹੋਣਾ।
ਆਧਾਰ ਕਾਰਡ ਰੱਖ ਲਾ,
ਜੱਪੂ, ਨੀਚੇ ਨਹੀਂ ਉਤਰਨਾ। ਓਏ, ਨੀਚੇ ਉਤਰ ਗਈ।
ਫਿਰਦੀ ਰਹਿਣ ਦੇ ਫਿਰ। ਨੂਰ ਕੀ ਕਰਦਾ?
ਇੱਧਰ ਆ ਜਾ ਫਿਰ, ਇੱਧਰ ਆ ਜਾ।
ਉਹ ਸਿਰਾ ਜੁਗਾੜ ਯਾਰ, ਨਾਲੇ ਥਾਂ ਨਹੀਂ ਕੋਈ ਬਾਹਲਾ ਰੋਕਦਾ ਹਨਾ।
ਨਵੇਂ ਤਰੀਕੇ ਦੀ ਮਸ਼ੀਨ ਹੈ ਛੋਟੀ ਜੀ।
ਪਰ ਦੂਜੀਆਂ ਨਾਲੋਂ ਐਂ ਆਹ ਦੇਖ ਲੈ, ਜਮਾਂ ਸੁੱਕਾ ਕੱਢ।
ਅੱਜ ਗਏ ਸੀ ਜੀਰੇ ਤੇ ਉੱਥੇ ਇੱਕ ਗੱਲ ਬਹੁਤ ਵਧੀਆ ਹੋਈ, ਜਿਵੇਂ ਮੋਗੇ ਹਾਲ ਹੈ ਨਾ ਸਰਕਾਰੀ ਸਕੂ ਹਸਪਤਾਲਾਂ ਦਾ, ਸਕੂਲਾਂ ਦਾ ਕਹਿਣ ਲੱਗੀ ਸੀ, ਤੇ ਉੱਥੇ ਭੀੜ ਕਾਫੀ ਸੀ, ਪਰ ਅੱਜ ਰਸ਼ ਬਹੁਤ ਸੀ। ਜਿਵੇਂ ਨਾ ਸਾਰਿਆਂ ਨੂੰ ਅੱਜ ਦੀ ਅੱਜ ਹੀ ਲੋੜ ਪੈਣੀ ਹੈ, ਤੇ ਜ਼ਿਆਦਾਤਰ ਮੈਂ ਕਹਿੰਦੀ ਹਾਂ ਕਾਲੇ ਪੀਲੀਏ ਦੇ ਐਡੇ ਪੇਸ਼ੈਂਟ ਸੀ ਨਾ, ਮਤਲਬ ਦਵਾਈ ਲੈਣ ਵਾਸਤੇ ਆਏ ਹੋਏ ਸੀ। ਜਿਹਦਾ ਵੀ ਟੈਸਟ ਲੈ ਰਹੇ ਸੀ ਨਾ, ਜਦੋਂ ਤੁਹਾਡੇ ਭਾਜੀ ਦਾ ਵੀ ਟੈਸਟ ਲਿੱਤਾ, ਮੈਂ ਅੱਗੇ ਹੋ ਕੇ ਪਰਚੀ ਕਟਾਈ, ਅਤੇ ਪਰਚੀ ਦੀ ਵੀ ਲਾਈਨ ਐਡੀ ਸੀ ਕਿ ਮੈਨੂੰ ਕਾਊਂਟਰ ਤੋਂ ਜਿੱਧਰ ਉਹ ਅੰਦਰ ਬੈਠੇ ਹੋਏ ਨਿਕਲਦੇ ਨੇ ਨਾ, ਉੱਧਰਲੀ ਸਾਈਡ ਜਾ ਕੇ ਮੈਂ ਪਰਚੀ ਕਟਵਾਈ। ਅਤੇ ਜਿਹੜਾ ਜਿਹੜਾ ਵੀ ਦਵਾਈ ਲੈਣ ਆਵੇ ਤਾਂ ਉਹਨਾਂ ਦਾ ਹਰ ਇੱਕ ਪਰਚੀ 'ਤੇ ਉਹਦਾ ਇਹਦਾ ਕਾਲੇ ਪੀਲੀਏ ਦਾ ਹੀ ਲਿਖਿਆ ਹੋਇਆ ਟੈਸਟ ਸਾਰੇ। ਅਤੇ ਜਦੋਂ ਅਸੀਂ ਗਏ ਨਾ, ਸਾਨੂੰ ਰਸਤਾ ਤਾਂ ਪਤਾ ਨਹੀਂ ਸੀ ਉੱਥੇ ਨਾ, ਆਪਾਂ ਰਸਤਾ ਗਲਤ ਪੈ ਗਏ। ਅਤੇ ਉੱਥੇ ਵੀਰ ਜੀ ਨੂੰ ਇੱਕ ਨਾ ਵੀਰ ਜੀ ਨੂੰ ਪੁੱਛਿਆ ਕਿ ਅਸੀਂ ਨਾ ਸਰਕਾਰੀ ਹੋਸਪਿਟਲ ਜਾਣਾ ਅਤੇ ਕਹਿ ਲਓ ਪਰਮਾਤਮਾ ਵੱਲੋਂ ਜਿਹੜਾ ਇੱਕ ਕਹਿੰਦੇ ਆ ਉਹਦੇ ਬਾਰੇ ਪਤਾ ਲੱਗਣਾ ਕਾਲੇ ਪੀਲੀਏ ਬਾਰੇ, ਉਹ ਇਹ ਇਨਫੋਰਮੇਸ਼ਨ ਮਿਲੀ ਕਿ ਜਦੋਂ ਅਸੀਂ ਉੱਥੇ ਪਹੁੰਚੇ ਅਤੇ ਰਸਤਾ ਪੁੱਛਣ ਲੱਗੇ ਅਤੇ ਉਹਦੇ ਵੀਰ ਜੀ ਨੂੰ ਆਵਾਜ਼ ਮਾਰੀ ਅਤੇ ਉਹਨਾਂ ਨੇ ਕਿਹਾ ਅਸੀਂ ਸਰਕਾਰੀ ਹੋਸਪਿਟਲ ਜਾਣਾ ਅਤੇ ਕਾਲੇ ਪੀਲੀਏ ਦੀ ਦਵਾਈ ਲੈਣੀ ਹੈ। ਅਤੇ ਇੰਨੇ 'ਚ ਹੀ ਉਹਨਾਂ ਦੱਸਿਆ, ਉਹਨਾਂ ਨੇ ਨਾ ਦੂਸਰੇ ਭਾਅ ਜੀ ਨੂੰ ਆਵਾਜ਼ ਮਾਰ ਕੇ ਕਿਹਾ, ਕਹਿੰਦੇ ਪਤਾ ਨਹੀਂ ਕੀ ਨਾਮ ਲੈ ਕੇ ਕਿਹਾ ਉਹਨਾਂ ਨੇ ਕਿ ਤੂੰ ਵੀ ਕਾਲੇ ਪੀਲੀਏ ਦੀ ਦਵਾਈ ਲਿੱਤੀ ਸੀ ਅਤੇ ਕੀ ਕਿੱਥੋਂ ਲਿੱਤੀ ਸੀ, ਸਰਕਾਰੀ ਤੋਂ ਹੀ? ਐਵੇਂ ਪੁੱਛਣ ਲੱਗ ਗਏ। ਉਹ ਕਹਿੰਦੇ ਹਾਂ, ਅਤੇ ਡਾਕਟਰ ਬੈਠਾ ਹੋਏਗਾ, ਇਹ ਚੀਜ਼ ਦਾ ਸਾਰਾ ਪੁੱਛਿਆ ਅਤੇ ਉਹਨਾਂ ਦੱਸਿਆ, ਕਹਿੰਦਾ ਮੈਨੂੰ ਆਰਾਮ ਆ ਗਿਆ ਅਤੇ ਹੁਣ ਉਹਨਾਂ ਨੇ ਮੈਨੂੰ ਜੂਨ ਦੇ ਵਿੱਚ ਕਹਿੰਦੇ ਟੈਸਟ ਕਿਹਾ ਏ ਕਰਾਉਣ ਵਾਸਤੇ। ਅਤੇ ਉਹਨਾਂ ਨੇ ਨਾ ਉਹਨਾਂ ਦਾ ਕਹਿੰਦੇ ਹਾਂ ਬਾਕੀ ਆਰਾਮ ਆ ਗਿਆ। ਉਹ ਕਹਿੰਦੇ ਮੇਰਾ ਰੰਗ ਨਾ ਕਾਲਾ ਹੋ ਗਿਆ ਸੀ ਅਤੇ ਹੁਣ ਜਦੋਂ ਉਹਨਾਂ ਵੀਰ ਜੀ ਨੂੰ ਵੇਖਿਆ ਤਾਂ ਉਹਨਾਂ ਦਾ ਰੰਗ ਬਿਲਕੁਲ ਸਾਫ਼ ਹੋਇਆ ਪਿਆ। ਅਤੇ ਕਹਿੰਦੇ ਹੁਣ ਇਹ ਕਿ ਮੈਨੂੰ ਆਰਾਮ ਪੈ ਗਿਆ, ਜਿਹੜੇ ਟਾਈਮ 'ਚ ਲੈਣੀ ਹੈ ਦਵਾਈ ਉਹੀ ਟਾਈਮ 'ਚ ਖਾਣੀ ਹੈ ਅਗਲੇ ਦਿਨ ਵੀ। ਅਤੇ ਚਲੋ ਮੈਂ ਵਾਹਿਗੁਰੂ ਦਾ ਸ਼ੁਕਰ, ਮੈਂ ਕਿਹਾ ਕੋਈ ਪਰਮਾਤਮਾ ਵੱਲੋਂ ਸੰਦੇਸ਼ਾ ਹੀ ਹੋਏਗਾ ਕਿ ਜਿਹੜਾ ਉਹਨਾਂ ਨੇ ਇੱਕੋ ਦਮ ਸਾਨੂੰ ਮਿਲੇ ਅਤੇ ਉਹੀਓ ਮਿਲੇ ਜਿਨ੍ਹਾਂ ਨੂੰ ਹੈਗਾ ਸੀ ਜਾਂ ਠੀਕ ਹੋ ਗਿਆ ਉਹਨਾਂ ਦਾ। ਮੈਂ ਕਿਹਾ ਵਾਹਿਗੁਰੂ ਬਸ ਇਹ ਇਹ ਕਿ ਹੁਣ ਮਨ ਨੂੰ ਇਸ ਚੀਜ਼ ਦੀ ਤਸੱਲੀ ਹੈ। ਬੰਦਾ ਔਖੇ ਹੋ ਕੇ ਅਸੀਂ ਗਏ ਜ਼ਰੂਰ ਅੱਜ, ਮਤਲਬ ਕਿ ਬਾਈਕ 'ਤੇ ਜਾਣਾ ਤਾਂ ਹੈ ਹੀ ਨਹੀਂ ਬਈ, ਕੋਈ ਹਾਲਾਤ ਨਹੀਂ ਹੈ, ਕਿਉਂਕਿ ਕੁੜੀ ਮੇਰੀ ਬਿਮਾਰ ਹੋ ਗਈ ਅੱਜ। ਇੱਕ ਤਾਂ ਵੈਸੇ ਹੀ ਦੋ ਤਿੰਨ ਦਿਨ ਤੋਂ ਪ੍ਰੋਗਰਾਮ ਕਰਕੇ, ਗਰਮੀ ਕਰਕੇ ਹੋ ਰਹੀ ਸੀ, ਉਹਨੂੰ ਦਿੱਕਤ ਹੋ ਰਹੀ ਸੀ, ਪਰ ਸ਼ਾਇਦ ਪਤਾ ਨਹੀਂ ਲੱਗੀ। ਪਰ ਰਾਤ ਦੀ ਜਿਵੇਂ ਉਹ ਉਲਟੀਆਂ ਕਰੀ ਜਾ ਰਹੀ ਸੀ, ਸਵੇਰੇ ਚਲੋ ਠੀਕ ਰਹੀ, ਫਿਰ ਜਿਵੇਂ ਹੀ ਗੱਡੀ 'ਚ ਬੈਠੀ ਉਹ ਫੇਰ ਬਿਮਾਰ, ਉੱਥੋਂ ਦੀ ਹੋਸਪਿਟਲ ਹੋਣ ਤੋਂ ਬਾਅਦ ਬਿਮਾਰ ਹੋ ਗਈ, ਮਤਲਬ ਕਿ ਇਹਨੇ ਗੱਡੀ ਦੇ ਵਿੱਚ ਹੀ ਉਲਟੀ ਕਰਤੀ। ਅਤੇ ਮੈਨੂੰ ਐ ਸੀ ਕਿ ਚੱਲ ਕੱਪੜੇ ਲੈ ਗਈ ਸੀ ਚਲੋ ਮੈਂ, ਅਤੇ ਚਲੋ ਮੈਂ ਉੱਥੇ ਹੀ ਵਗੈਰਾ ਦੇ ਚੇਂਜ ਕੀਤੇ। ਅਤੇ ਮੈਂ ਕਿ ਮੈਂ ਇਹਨਾਂ ਨੂੰ ਕਹਿ ਤਾ, ਮੈਂ ਕਿਹਾ ਮੈਂ ਅੱਜ ਤਾਂ ਆ ਗਈ ਹਾਂ, ਪਰ ਮੈਂ ਅਗਲੇ ਹਫ਼ਤੇ ਦਵਾਈ ਜਦੋਂ ਤੁਹਾਨੂੰ ਮਿਲਣੀ ਹੈ, ਆਪਣੇ ਗੱਡੀ ਵਾਲੇ ਭਾਅ ਜੀ ਉਹਨਾਂ ਨਾਲ ਹੀ ਆ ਜਿਓ। ਅਤੇ ਚੱਲ ਉਹਨਾਂ ਨਾਲ ਹੀ ਆ ਕੇ, ਕਿਉਂਕਿ ਹੁਣ ਤਾਂ ਜ਼ਿਆਦਾ ਦਿੱਕਤ ਨਹੀਂ ਹੈਗੀ, ਰਿਪੋਰਟ ਮਿਲਣੀ ਹੈ ਅਤੇ ਆਪਣਾ ਦਵਾਈ ਵੀ ਮਿਲ ਜਾਏਗੀ। ਮੈਂ ਡਾਕਟਰ ਵੀ ਵੇਖ ਆਈ ਸੀ, ਡਾਕਟਰ ਵੀ ਅੱਜ ਬੈਠੇ ਹੋਏ ਸੀ। ਆਹ ਚੀਜ਼ ਦੀ ਤਸੱਲੀ ਮਿਲੀ। ਇੱਕ ਪਰਚੀ ਫਟਾਫਟ ਕੱਟੀ ਗਈ ਅਤੇ ਟੈਸਟ ਵੀ ਚਲੋ ਹੋ ਗਿਆ। ਟੈਸਟ ਦੀ ਵੀ ਲਾਈਨ ਬਥੇਰੀ ਸੀ, ਪਰ ਚਲੋ ਨੰਬਰ ਛੇਤੀ ਆ ਗਿਆ, ਸਾਨੂੰ ਜ਼ਿਆਦਾ ਦੇਰ ਰੁਕਣਾ ਪਿਆ। ਆਪਾਂ ਅੱਧਾ ਘੰਟਾ ਅੱਧਾ ਘੰਟਾ ਹੀ ਲੱਗਿਆ ਹੋਣਾ ਸਾਨੂੰ ਉੱਥੇ ਇਹ ਕੰਮ। ਰਿਪੋਰਟ ਤਾਂ ਉਹਨਾਂ ਨੇ ਦੇਣੀ ਸੀ ਇੱਕ ਦੋ ਦਿਨ ਬਾਅਦ ਹੀ, ਛੁੱਟੀਆਂ ਬਾਅਦ, ਕਿਉਂਕਿ ਛੁੱਟੀਆਂ ਆ ਰਹੀਆਂ ਨਾ ਹੁਣ ਵਿਸਾਖੀ ਦੀਆਂ, ਤਾਂ ਕਰਕੇ। ਮੈਂ ਫਿਰ ਕਿਹਾ, ਮੈਂ ਕਿਹਾ ਉਹਨਾਂ ਨੂੰ ਅਸੀਂ ਕਿਹਾ ਹੈ ਕਿ ਵੀਰ ਜੀ ਤੁਸੀਂ ਸਾਂਭ ਕੇ ਰੱਖ ਲਿਓ ਇਸ ਨਾਮ ਤੋਂ ਹੈ ਨਾ, ਜੋ ਵੀ ਨੰਬਰ ਸੀ ਅੱਜ ਦੀ ਡੇਟ। ਅਤੇ ਉਹ ਕਹਿੰਦੇ ਕੋਈ ਨਹੀਂ, ਅਤੇ ਸਾਂਭ ਕੇ ਮੈਂ ਕਿ ਚਲੋ ਅਗਲੇ ਹਫ਼ਤੇ ਹੁਣ ਜਾਵਾਂਗੇ ਅਤੇ ਦਵਾਈ ਵੀ ਮਿਲ ਜੂਗੀ। ਵਾਹਿਗੁਰੂ ਦਾ ਸ਼ੁਕਰ ਹੈ ਕਿ ਚਲੋ ਇੰਨਾ ਕੰਮ ਤਾਂ ਹੋਇਆ ਹੈ ਨਾ, ਤਾਂ ਤਸੱਲੀ ਮਿਲ ਜਾਂਦੀ ਹੈ ਕੰਮ ਦੀ।
ਬਾਕੀ ਚਲੋ ਇਹ ਇੱਥੇ ਹੋਸਪਿਟਲ ਦੇ ਇਹ ਸੀ ਕਿ ਥੋੜ੍ਹਾ ਜਿਹਾ ਸੁਣਵਾਈ ਹੈਗੀ ਹੈ ਕਿ ਬੰਦਾ ਧਿਆਨ ਦਿੰਦੇ ਨੇ ਹੋਸਪਿਟਲ ਵਾਲੇ ਪੇਸ਼ੈਂਟ ਵਗੈਰਾ 'ਤੇ। ਚਲੋ ਇਹ ਚੀਜ਼ ਦਾ ਵਧੀਆ ਲੱਗਾ। ਬਾਕੀ ਚਲੋ ਆਪਾਂ ਸਹੀ ਸਲਾਮਤ ਘਰੇ ਆ ਗਏ ਹਾਂ। ਘਰੇ ਆ ਕੇ ਥੋੜ੍ਹਾ ਜਿਹਾ ਹੋ ਗਿਆ ਕਿ ਗਰਮੀ ਬਹੁਤ ਹੈਗੀ ਹੈ। ਮੈਂ ਕਹਿੰਦੀ ਹਾਂ ਘਰੇ ਰਹੋ ਅਤੇ ਵਧੀਆ ਆਪਣਾ ਖਾਓ ਪੀਓ, ਵਧੀਆ ਖਾਓ ਪੀਓ ਅਤੇ ਆਲਾ ਦੁਆਲਾ ਬਾਹਰ ਵਾਲਾ ਤਾਂ ਮੈਂ ਕਹਿੰਦੀ ਨਾ ਹੀ ਖਾਓਗੇ। ਜੇ ਮੈਂ ਮੇਰਾ ਤਾਂ ਹੁਣ ਮੈਂ ਅੱਜ ਦੇਖ ਲਿਆ ਕਿ ਮਾੜਾ ਜਿਹਾ ਵੀ ਆਪਾਂ ਕੋਈ ਬਾਹਰ ਦਾ ਕੁਝ ਖਾਵਾਂਗੇ ਤਾਂ ਆਪਣੇ ਆਪ 'ਤੇ ਹੀ ਸਾਰਾ ਘਰ ਮਤਲਬ ਬਿਸਤਰੇ 'ਤੇ ਪੈਣ ਵਾਲੀ ਗੱਲ ਹੈਗੀ ਹੈ। ਅਤੇ ਚਲੋ ਵਧੀਆ ਹੁਣ ਆ। ਅਤੇ ਤੁਹਾਡੇ ਭਾਅ ਜੀ ਲੱਗੇ ਸੀ ਆਪਣਾ ਦਾਲ ਦੂਲ ਦਾਲ ਬਣਾ ਰਹੇ ਹੋ, ਤੜਕਾ ਲਾ ਦਿਓ। ਮੈਂ ਭਿਓ ਤੇ ਦਿੱਤੀ, ਹੁਣ ਤੇ ਛੇਤੀ ਬਣ ਜਾਏਗੀ ਹੈ ਨਾ ਸੀਟੀ।
ਹਾਂ
ਹੁਣ ਜਾ ਸੀਟੀ ਦੋ ਨਾ ਵਜਵਾਇਓ, ਘੁਲ ਜੂਗੀ।
ਹਾਂ ਹਾਂ
ਪਰ ਇੱਕ ਵਜਾ ਕੇ ਪ੍ਰੈਸ਼ਰ 'ਚ ਬੰਦ ਕਰ ਦਿਓ ਬਸ। ਲੱਗ ਗਿਆ ਤੜਕਾ? ਚਲੋ ਐਸੇ ਬਹਾਨੇ ਹੁਣ ਸਾਡਾ ਅੱਜ ਦਾ ਕੰਮ ਹੋ ਗਿਆ।
ਉਹਨੂੰ
ਅਗਲੇ ਹਫ਼ਤੇ ਹੁਣ ਤੁਸੀਂ ਇਕੱਲੇ ਜਾਇਓ, ਠੀਕ ਹੈ, ਉਹਨਾਂ ਨਾਲ। ਮੈਂ ਕੁੜੀ ਨੂੰ ਨਹੀਂ ਲੈ ਕੇ ਜਾਣਾ, ਐ ਨਾ ਹੋਏ ਬਿਮਾਰ ਹੋ ਜੇ ਹੋਰ। ਹੈਂ,
ਸਹੀ ਗੱਲ ਆ, ਗਰਮੀ ਬਾਹਲੀ ਸੀ ਯਾਰ।
ਗਰਮੀ ਬਾਹਲੀ ਹੈ ਤਾਂ ਹੀ ਸਾਰੇ ਬਿਮਾਰ ਹੋਈ ਜਾ ਰਹੇ ਨੇ। ਚਲੋ ਐਵੇਂ ਹੀ ਮੈਂ ਕਹਿੰਦੀ ਹਾਂ ਆਪਣਾ ਆਉਣਾ ਜਾਣਾ ਪਰਮਾਤਮਾ ਨਾ ਹੀ ਬਣਾਏ, ਹੋਸਪਿਟਲਾਂ ਦੇ ਤੇ ਚੱਕਰ ਨਾ ਹੀ ਖਵਾਵੇ, ਤਾਂ ਕਿ ਕਿਸੇ ਨੂੰ ਰੋ ਰੱਬ ਹੋਸਪਿਟਲਾਂ ਦੇ ਨਾ ਚੱਕਰ ਖਵਾਵੇ। ਮਾੜਾ ਮੋਟਾ ਸਰੀਰ ਦਾ ਹੁੰਦਾ, ਮੈਂ ਕਹਿੰਦੀ ਹਾਂ ਜੇ ਹੁੰਦੀ ਵੀ ਹੈ ਦਿੱਕਤ ਹੈ ਨਾ, ਅਤੇ ਉਹ ਆਪਣਾ ਇੱਥੋਂ ਨੇੜੇ ਤੇੜੇ ਦੇ ਡਾਕਟਰ ਤੋਂ ਜਿਹੜਾ ਵਧੀਆ ਏ ਉਹ ਤੋਂ ਕਰਵਾ ਲਓ, ਪਰ ਵੱਡਿਆਂ ਹੋਸਪਿਟਲਾਂ ਦੇ ਚੱਕਰ ਖਾਣੇ ਬਹੁਤ ਮੁਸ਼ਕਿਲ ਹੈ। ਇਹ ਨਾ ਹੀ ਹੋਵੇ ਅਤੇ ਵਾਹਿਗੁਰੂ ਦੀ ਮਿਹਰ ਨਾਲ ਨਾ ਵੀ ਕਰਾ ਨਾ ਹੀ ਕੋਈ ਕਰ ਕਰੇ। ਅਤੇ ਬਾਕੀ ਮੌਸਮ ਤੋਂ ਬਚ ਕੇ ਰਹੋ, ਮੌਸਮ ਇਹ ਖਰਾਬ ਹੈਗਾ, ਕਿਉਂਕਿ ਐਸੇ ਮੌਸਮ ਨੇ ਹੀ ਸਭ ਨੂੰ ਫੜ ਕੇ ਰੱਖ ਬੈਠਿਆ ਹੋਇਆ ਅਤੇ ਹੋਸਪਿਟਲ ਭਰੇ ਹੋਏ ਨੇ। ਹੋਸਪਿਟਲਾਂ ਜਾਣ ਤੋਂ ਬਚੋ ਅਤੇ ਵਾਹਿਗੁਰੂ ਵਾਹਿਗੁਰੂ ਘਰੇ ਹੀ ਬਹਿ ਕੇ ਕਰੀਏ ਅਤੇ ਵਧੀਆ ਪਰਮਾਤਮਾ ਦਾ ਨਾਮ ਲਈਏ। ਦੁਨੀਆ ਬਹੁਤ ਅੱਗੇ ਮਤਲਬ ਕਿ ਦੁਖੀ ਤੋਂ ਦੁਖੀ ਵੀ ਬੈਠੀ ਹੈ ਅਤੇ ਸੁਖੀ ਤੋਂ ਸੁਖੀ ਵੀ ਬੈਠੀ ਹੈ। ਬਾਕੀ ਜਿਹੜਾ ਆਪਣੇ ਵਰਗਾ ਮਿਲ ਗਿਆ, ਮੈਂ ਕਹਿੰਦੀ ਵਧੀਆ ਏ, ਹੈ ਨਾ। ਦੁੱਖ ਸਾਰਿਆਂ 'ਤੇ ਹੀ ਆਉਂਦਾ, ਪਰਮਾਤਮਾ ਉਹਨਾਂ ਨੂੰ ਹਿੰਮਤ ਦੇਵੇ, ਹੈ ਨਾ, ਦੁੱਖ ਦੂਰ ਕਰਨ ਦੀ ਹਿੰਮਤ ਉਹਨਾਂ ਤੋਂ ਦੂਰ ਹੋਵੇ, ਦੁੱਖ ਤੋਂ ਕਿਸੇ 'ਤੇ ਵੀ ਨਾ ਆਵੇ। ਬਾਕੀ ਅਰਦਾਸ ਸਾਰੇ ਕਰਿਓ ਕਿ ਤੁਹਾਡੇ ਭਾਜੀ ਨੂੰ ਆਰਾਮ ਛੇਤੀ ਆ ਜਾਏ। ਮੇਨ ਹੈ ਦਵਾਈ ਮਿਲ ਜੇ, ਦਵਾਈ ਮਿਲ ਗਈ ਤੇ ਉੱਥੇ ਆਰਾਮ ਤੇ ਆ ਹੀ ਜਾਣਾ। ਬਾਕੀ ਹੋਰ ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਹੈ, ਹੁਣ ਦਵਾਈ ਹੱਥ 'ਚ ਆਉਣ ਦੀ ਦੇਰ ਹੈ। ਬਾਕੀ ਪਰਮਾਤਮਾ ਮਿਹਰ ਕਰੇ ਆਪਣੀ ਸਾਰਿਆਂ 'ਤੇ ਬਣਾਈ ਰੱਖੇ।